ਜੀ।
ਕਟਿੰਗ ਕਰਾਉਣੀ ਸੀ।
ਕਟਿੰਗ ਕਰਾਉਣੀ ਐ? ਇੱਥੇ ਹੋਰ ਅਸੀਂ ਮੇਰੇ ਸਾਲੇ ਦੀ ਬਰਫੀ ਦੀ ਦੁਕਾਨ ਖੋਲ੍ਹ ਕੇ ਬੈਠੇ ਆਂ? ਬਾਹਰ ਲਿਖਿਆ ਨਹੀਂ ਪੜ੍ਹਿਆ ਵੀ ਜਰਮਨ ਜ਼ੋਨ ਹੇਅਰ ਕਟਿੰਗ?
ਉਹ ਕੁੜੀ ਤੋਂ ਪੁੱਛ ਕੇ ਆਇਆ।
ਉਹ ਮੈਨੇਜਰ ਰੱਖੇ ਵੇ ਆ, ਕੋਈ ਮਾਮੂਲੀ ਜਰਮਨ ਜ਼ੋਨ ਨਹੀਂ ਵੀ ਤੂੰ ਕੋਈ, ਠੀਕ ਹੈ ਨਾ, ਵੀ ਦਰਖਤ ਦੇ ਥੱਲੇ ਕੋਈ ਫੱਟਾ ਡਾਹ ਕੇ ਬੈਠਾ ਤੇ ਵਾਲ ਕਟਾਵੇਂ। ਜਰਮਨ ਜ਼ੋਨ ਤੇ ਆਇਆ ਤੂੰ। ਕਿਹੜੀ ਕਿਹੜੀ ਕਟਿੰਗ ਕਰਾਉਣੀ ਆ ਤੂੰ? ਆਪਣੇ ਕੋਲੇ ਸਾਰੀਆਂ ਹੀ ਆ, ਅਲੈਕਸਸ, ਮੈਕਸਸ, ਸੈਕਸਸ ਤੇ ਟੈਕਸਸ। ਟੈਕਸਸ ਦੇ ਵਿੱਚ ਆ ਗਿਆ ਵੀ ਬਾਹਾਂ ਬੂਹਾਂ ਤੋਂ ਵੀ ਵਾਲ ਅਸੀਂ ਕੱਟਾਂਗੇ, ਫੁੱਲ ਮਸਾਜ ਦੇਵਾਂਗੇ, ਠੀਕ ਹੈ। ਮੈਕਸਸ ਦੇ ਵਿੱਚ ਆ ਗਿਆ ਦਾੜ੍ਹੀ ਤੇ ਆਪਣਾ ਸਿਰ ਕੱਟਾਂਗੇ।
ਆਹ ਸਿਰ ਹੀ ਕਟਾਉਣੇ ਆ।
ਦਾੜ੍ਹੀ ਵੀ ਸੈੱਟ ਕਰ ਦਿਆਂਗੇ।
ਨਾ, ਦਾੜ੍ਹੀ।
ਮੁੱਛਾਂ ਮਾਛਾਂ ਕਢਾ ਦਿਆਂਗੇ।
ਨਾ, ਇਕੱਲੇ ਵਾਲ ਹੀ ਕਟਾਉਣੇ।
ਚੱਲ ਆ ਜਾ ਫਿਰ।
ਗਰਮੀ ਬਾਹਲੀ ਆ ਉਹਦੇ।
650 ਰੁਪਈਏ, ਕਿਉਂਕਿ ਏਸੀ ਵੀ ਲੱਗਿਆ ਨਾਲ, ਏਸੀ ਦਾ ਵੀ ਤੈਨੂੰ ਫੁੱਲ ਦੇਵਾਂਗੇ।
650?
ਫੁੱਲ ਮਸਾਜ, ਮਤਲਬ ਇਹਦੇ ਵਿੱਚ ਤੈਨੂੰ ਮਸਾਜ ਮਸੂਜ ਵੀ ਆ ਜੂਗੀ ਵਿੱਚੇ ਹੀ।
600 ਚ?
ਹਾਂ, ਆ ਜਾਓ, ਆ ਜਾਓ, ਬੈਠੋ।
ਵਧੀਆ ਕਰੀਂ।
ਯਾਰ ਹੋਰ ਮੈਂ ਘਟੀਆ ਕਰੂੰ ਕਿ ਮੈਂ ਫੁੱਦੂ ਆ ਕਿ ਮੈਨੂੰ ਕੰਮ ਨਹੀਂ ਆਉਂਦਾ? ਠੀਕ ਹੈ, ਪਤਾ ਨਹੀਂ ਕਿੰਨੇ ਕੁ ਬੰਦੇ ਮੁੰਨ ਤੇ ਹਲੇ ਤੱਕ, ਤੂੰ ਮੈਨੂੰ ਕਹਿੰਦਾ ਵਧੀਆ।